ਪਰਮਜੀਤ ਸਰਨਾ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ DSGMC ਵੱਲੋਂ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਦੇ ਵਿਵਾਦਿਤ ਬਿਆਨਾਂ ਖਿਲਾਫ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਦਫ਼ਤਰ ਵਿਖੇ ਸਰਕਾਰੀ ਤੌਰ ਤੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਹ ਸ਼ਿਕਾਇਤ ਸੀਨੀਅਰ ਉਪ ਪ੍ਰਧਾਨ DSGMC ਆਤਮਾ ਸਿੰਘ ਲੁਬਾਣਾ ਦੀ ਅਗਵਾਈ ਹੇਠ ਇੱਕ ਵਫਦ ਵੱਲੋਂ ਬਗੀਚਾ ਸਿੰਘ IC ਦਫ਼ਤਰ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸੌਂਪੀ ਗਈ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਤਮਾ ਸਿੰਘ ਲੁਬਾਣਾ ਤੇ ਹੋਰ ਆਗੂਆਂ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਹਰਵਿੰਦਰ ਸਿੰਘ ਸਰਨਾ ਵੱਲੋਂ ਕਾਂਗਰਸੀ ਆਗੂ ਰਾਹੁਲ ਗਾਂਧੀ ਨਾਲ ਮੁਲਾਕਾਤ ਉਪਰੰਤ ਦਿੱਤੇ ਗਏ ਬਿਆਨ ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਗੰਭੀਰ ਠੇਸ ਪਹੁੰਚਾਉਂਦੇ ਨੇ। ਉਹਨਾਂ ਕਿਹਾ ਕਿ ਸਰਨਾ ਨੇ ਅਕਾਲ ਤਖ਼ਤ ਸਾਹਿਬ ਨੂੰ ਕੇਵਲ ਇੱਕ ਬਿਲਡਿੰਗ ਕਹਿ ਕੇ ਸੰਬੋਧਿਤ ਕੀਤਾ ਤੇ 1984 ਦੇ ਸਿੱਖ ਕਤਲੇਆਮ ਵਰਗੇ ਗੰਭੀਰ ਮਸਲਿਆਂ ਨੂੰ ਮਾਫ ਕਰਨ ਯੋਗ ਦੱਸਿਆ, ਜੋ ਕਿ ਪੂਰੇ ਸਿੱਖ ਜਗਤ ਲਈ ਅਸਵੀਕਾਰਯੋਗ ਹੈ। ਵਫਦ 'ਚ ਸੁਖਬੀਰ ਸਿੰਘ ਖਾਲਰਾ, ਸੁਖਵਿੰਦਰ ਸਿੰਘ ਬੱਬਰ, ਹਰਮਿੰਦਰ ਸਿੰਘ ਸਵੀਟਾ, ਬਲਜਿੰਦਰ ਸਿੰਘ, ਮਨਜੀਤ ਸਿੰਘ ਕੋਮਲ ਤੇ ਹੋਰ ਆਗੂ ਸ਼ਾਮਲ ਸਨ। ਆਗੂਆਂ ਨੇ ਕਿਹਾ ਕਿ ਅਕਾਲ ਤਖ਼ਤ ਸਾਹਿਬ ਸਿੱਖ ਕੌਮ ਦੀ ਸਰਵੋੱਚ ਧਾਰਮਿਕ ਸੰਸਥਾ ਤੇ ਸੁਪਰੀਮ ਕੋਰਟ ਹੈ, ਜਿਸ ਦੀ ਸਥਾਪਨਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਇਸ ਨੂੰ ਬਿਲਡਿੰਗ ਦੇ ਰੂਪ 'ਚ ਦਰਸਾਉਣਾ ਸਿੱਖ ਮਰਿਆਦਾ ਤੇ ਇਤਿਹਾਸ ਦਾ ਅਪਮਾਨ ਹੈ। DSGMC ਨੇ ਮੰਗ ਕੀਤੀ ਕਿ ਹਰਵਿੰਦਰ ਸਿੰਘ ਸਰਨਾ ਨੂੰ ਤੁਰੰਤ ਹੀ ਅਕਾਲ ਤਖ਼ਤ ਸਾਹਿਬ ਵਿਖੇ ਤਲਬ ਕੀਤਾ ਜਾਵੇ ਤੇ ਉਹਨਾਂ ਤੋਂ ਉਹਨਾਂ ਦੇ ਬਿਆਨਾਂ ਬਾਰੇ ਸਪਸ਼ਟੀਕਰਨ ਲਿਆ ਜਾਵੇ। ਨਾਲ ਹੀ ਅਜਿਹੀਆਂ ਪੰਥ ਵਿਰੋਧੀ ਗਤੀਵਿਧੀਆਂ ਲਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਸਿੱਖ ਸੰਸਥਾਵਾਂ ਦੀ ਮਰਿਆਦਾ ਨਾਲ ਖਿਲਵਾੜ ਨਾ ਕਰ ਸਕੇ। ਇਸ ਮੌਕੇ ਆਗੂਆਂ ਨੇ ਹੋਰ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪਿਛਲੇ ਦਿਨਾਂ ਹਰਵਿੰਦਰ ਸਰਨਾ ਨੇ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਬਿਆਨ ਦਿੱਤਾ ਸੀਗਾ ਕਿ ਰਾਹੁਲ ਗਾਂਧੀ ਨੂੰ ਜਿਹੜਾ ਹੈਗਾ ਬਿਲਡਿੰਗ ਹੀ ਤੇ ਤੋੜੀ ਹੈ, ਅਕਾਲ ਤਖਤ ਨੂੰ ਬਿਲਡਿੰਗ ਤੋੜਨ ਦਾ ਨਾਂ ਲੈ ਕੇ ਉਹਨਾਂ ਨੂੰ ਬਿਲਡਿੰਗ ਹੀ ਤੋੜੀ ਹੈ, ਇਹਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ ਹੈਗਾ। ਔਰ ਜਿਹੜਾ ਨਸਲ ਕੁਸ਼ੀ 84 'ਚ ਕੀਤੀ ਗਈ ਹੈ, ਇਹ ਕੋਈ ਹੁਣ ਹੈ ਨਹੀਂ ਹੈਗਾ, ਇਹਨੂੰ ਮਾਫ ਕਰ ਦਿੱਤਾ ਗਿਆ ਹੈਗਾ। ਇਹ ਬਿਆਨ ਹਰਵਿੰਦਰ ਸਰਨਾ ਨੇ ਹੁਣੇ ਹੀ ਪਿਛਲੇ ਦਿਨਾਂ ਦਿੱਤਾ ਹੈਗਾ। ਉਹਦੀ ਸ਼ਿਕਾਇਤ ਕਰਨ ਵਾਸਤੇ ਅੱਜ ਅਸੀਂ ਸਾਡਾ ਡੈਲੀਗੇਸ਼ਨ, ਸਾਡੇ ਸੁਖਬੀਰ ਸਿੰਘ ਖਾਲੜਾ ਜੀ, ਸੁਖਵਿੰਦਰ ਸਿੰਘ ਬੱਬਰ ਜੀ, ਰਮਿੰਦਰ ਸਵੀਟਾ ਜੀ, ਬਲਜਿੰਦਰ ਸਿੰਘ ਜੀ, ਮਨਜੀਤ ਸਿੰਘ ਜੀ ਭੂਮਾ ਜੀ, ਅਸੀਂ ਇੱਥੇ ਆਏ ਹਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗਲਗੰਜ ਜੀ ਨੂੰ ਲੈਟਰ ਦੇਣ ਵਾਸਤੇ, ਤਾਂ ਕਿ ਜੋ ਇਹ ਇਸ ਤਰ੍ਹਾਂ ਦੇ ਇਹ ਕੰਮ ਕਰਦੇ ਆ ਹਰਵਿੰਦਰ ਸਰਨਾ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਤਲਬ ਕੀਤਾ ਜਾਏ ਔਰ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਫਦ, ਜੋ ਸਾਡੇ ਮੀਤ ਪ੍ਰਧਾਨ ਸਰਦਾਰ ਆਤਮਾ ਸਿੰਘ ਲੁਬਾਣਾ ਜੀ, ਸਰਦਾਰ ਰਮਿੰਦਰ ਸਿੰਘ ਸਵੀਟਾ ਜੀ, ਸਰਦਾਰ ਸੁਖਬੀਰ ਸਿੰਘ ਜੀ ਕਾਲਰਾ ਸਾਹਿਬ, ਸਰਦਾਰ ਬਲਜਿੰਦਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਭੋਮਾ ਜੀ ਦੀ, ਅਸੀਂ ਸਾਰੇ ਇਕੱਤਰਿਤ ਹੋ ਕੇ ਅੱਜ ਇੱਥੇ ਆਏ ਹਾਂ। ਜੋ ਪਿਛਲੇ ਦਿਨੀ ਸਰਨਾ ਭਰਾਵਾਂ ਵੱਲੋਂ ਲਗਾਤਾਰ ਜੋ ਪੰਥ ਦੇ ਵਿਰੋਧੀ ਗਤੀਵਿਧੀਆਂ, ਆਪ ਸਾਰੇ ਭਲੀ ਭਾਂਤ ਜਾਣਦੇ ਹੋ, ਉਹਦੇ ਵਿੱਚ ਫਿਰ ਦੁਬਾਰਾ ਤੋਂ ਜੋ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਸਿੱਖਾਂ ਦੇ ਮਨਾਂ ਨੂੰ ਜਿਹੜਾ ਫਿਰ ਦੁਬਾਰਾ ਤੋਂ ਠੇਸ ਪਹੁੰਚਾਈ ਹੈ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਸਾਡੀ ਸਿਰਮੌਰ ਸੰਸਥਾ, ਸਾਡੀ ਸਿਰਮੌਰ ਸੁਪਰੀਮ ਕੋਰਟ ਹੈ ਸਾਡੀ ਹੈ, ਔਰ ਸਾਡੇ ਸ੍ਰੀ ਅਕਾਲ ਤਖ਼ਤ ਸਾਹਿਬ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਜਿਆ ਸੀਗਾ, ਉਹਨੂੰ ਇੱਕ ਬਿਲਡਿੰਗ ਦਾ ਰੂਪ ਦੇ ਕੇ ਕਾਂਗਰਸ ਪਰਿਵਾਰ ਨੂੰ ਜਿਹੜਾ ਹੈ, ਉਹ ਕਹਿੰਦੇ ਨੇ ਰਾਹੁਲ ਗਾਂਧੀ, ਉਹ ਸਭ ਨੂੰ ਜਿਹੜਾ ਮਾਫ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੇ ਵੇਲੇ ਬਿਲਡਿੰਗ ਹੀ ਤੇ ਤੋੜੀ ਗਈ ਸੀ। ਮੈਂ ਸਮਝਦਾ ਇਹਨਾਂ ਨੇ ਨਾ ਤੇ ਕਦੀ ਗੁਰੂ ਨੂੰ ਗੁਰੂ ਸਮਝਿਆ, ਨਾ ਗੁਰੂ ਘਰਾਂ ਨੂੰ ਗੁਰੂ ਘਰ ਸਮਝਿਆ। ਹਮੇਸ਼ਾ ਮੱਥਾ ਲਾਉਂਦੇ ਰਹੇ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਨਾਲ। ਤੇ ਫਿਰ ਦੁਬਾਰਾ ਤੋਂ ਅੱਜ ਜੋ ਇਹਨਾਂ ਦਾ ਪਿਛਲੇ 2-3 ਦਿਨਾਂ ਤੋਂ ਪਹਿਲਾਂ ਜੋ ਇਹਨਾਂ ਨੇ ਬਿਆਨ ਦਿੱਤਾ ਕਿ ਇੱਕ ਬਿਲਡਿੰਗ ਢਾਈ ਸੀ ਤਾਂ ਕੀ ਹੋ ਗਿਆ, ਤੇ ਮੈਂ ਸਮਝਦਾ ਕਿ ਸਾਡੀ ਸਿਰਮੌਰ ਜਥੇਬੰਦੀ ਜਿਹੜੀ ਹੈ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਹੈ। ਅਗਰ ਰਾਹੁਲ ਗਾਂਧੀ ਨੂੰ ਮਿਲਣ ਜਾਂਦੇ ਨੇ ਤੇ ਕਹਿੰਦੇ ਨੇ ਮੈਂ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਪੁੱਠੇ ਸਿੱਧੇ ਕੰਮ ਹੋ ਰਹੇ ਨੇ ਉਹਦੇ ਲਈ ਜਾ ਰਿਹਾ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਿੱਖਾਂ ਦੀ ਜਿਹੜੀ ਸਿਰਮੌਰ ਹੈ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਹੈ, ਇੱਥੇ ਕਿਉਂ ਨਹੀਂ ਆਏ? ਉਸ ਤੋਂ ਬਾਅਦ ਇਹ ਬਿਆਨ ਦੇਣਾ, ਮੈਂ ਸਮਝਦਾ ਕਿ ਦੇਸ਼ ਨਹੀਂ ਦੁਨੀਆ 'ਚ ਵਸਦੇ ਸਿੱਖਾਂ ਦੇ ਮਨਾਂ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ। ਅੱਜ ਸਾਡਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਆਇਆ ਹੈ ਕਿ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਆਦੇਸ਼ ਹੋ ਕੇ ਇਹਨੂੰ ਫਿਰ ਦੁਬਾਰਾ ਤੋਂ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਤਲਬ ਕੀਤਾ ਜਾਏ ਔਰ ਇਹ ਤੋਂ ਪੁੱਛਿਆ ਜਾਏ ਕਿ ਭਾਈ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਜਾਂ ਇੱਕ ਬਿਲਡਿੰਗ ਹੈ, ਕਿਉਂਕਿ ਬਿਲਡਿੰਗ ਜਿਹੜੀ ਹੈ ਉਹ ਦਫ਼ਤਰ ਹੁੰਦਾ ਜਿਹਦੇ ਵਿੱਚ EMPLOYEES ਬੈਠਦੇ ਨੇ, ਇੱਥੇ ਸਾਡੇ ਸਿਰਮੌਰ ਬੈਠਦੇ ਨੇ। ਇਹਨੂੰ ਬਿਲਡਿੰਗ ਕਹਿਣਾ ਸਾਰੇ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਇਸ ਕਰਕੇ ਅਸੀਂ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਇੱਥੇ ਕੰਪਲੇਂਟ ਦੇਣ ਆਏ ਹਾਂ।